ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਮਾਂ ਹੋ ਗਿਆ ਸਵੇਰ ਦੇ ਸਾਢੇ ਪੰਜ। ਅੱਜ ਆਪਾਂ ਚੱਲੇ ਆ ਤਖਤ ਸ਼੍ਰੀ ਆਨੰਦਪੁਰ ਸਾਹਿਬ ਮੋਟਰਸਾਈਕਲਾਂ ਤੇ। ਆਪਾਂ ਚਾਰ ਜਣੇ ਆ, ਨਾਲ ਖੜਾ ਆਪਣੇ ਅਰਸ਼ਵੀਰ, ਦੋ ਨਿਕਲ ਰਹੇ ਨੇ ਹਲੇ ਘਰ ਤੋਂ। ਬਸ ਚੱਲਦੇ ਆ ਹੁਣ ਆਪਾਂ, ਮੋਟਰਸਾਈਕਲ ਰੈਡੀ ਨੇ, ਇਹਨਾਂ ਦੀ ਵੇਟ ਕਰ ਰਹੇ ਆ। ਬਸ ਦੋ ਨਿਕਲ ਰਹੇ ਨੇ, ਇੱਕ ਉਹ ਖੜਾ ਸਾਹਮਣੇ।
ਇੱਕ ਨਹਾਉਣ ਤੋਂ ਡਰਦਾ ਪਿਆ।
ਇੱਕ ਨਹਾਉਣ ਤੋਂ ਡਰਦਾ, ਠੰਡਾ ਕਹਿੰਦਾ ਸਾਜਰੇ ਸਾਜਰੇ, ਕਹਿੰਦਾ ਰਹਿਣ ਦਿੰਦੇ, ਸਾਰ ਲੈਂਦੇ ਆ, ਦੇਖ ਲੈਂਦੇ ਆ। ਆਲਾ ਆ ਨਿਕਲਿਆ ਇੱਕ ਤਾਂ।
ਸਤਿ ਸ਼੍ਰੀ ਅਕਾਲ ਬਾਈ ਦੇ ਹੱਥ ਨਹੀਂ ਖੜੇ।
ਚਲੋ ਮਿਲਦੇ ਆ ਹੁਣ ਰੋਡ ਤੇ।
ਅਸੀਂ ਘਰ ਦੇ ਬਾਹਰ ਬਾਬੂ ਦੇ ਜਾਣਾ।
ਸਮਾਂ ਤਰੀਕ ਹੈਗੀ ਆ ਤੇਈ ਨਵੰਬਰ ਦੋ ਹਜ਼ਾਰ ਪੱਚੀ।
ਛੇਤੀ ਆ।
ਲਓ ਜੀ, ਕਰਤਾ ਆਪਾਂ ਸਫ਼ਰ ਸਟਾਰਟ ਅੱਜ ਦਾ। ਜਾਣਾ ਆਪਾਂ ਪੂਰੇ ਸੌ ਕਿਲੋਮੀਟਰ ਇੱਕ ਪਾਸਾ। ਇਹ ਵੀ ਨਾਲੇ ਨੇ ਆਪਣੇ। ਆ ਨਿਕਲਿਆ ਇਹ, ਇਹਨੇ ਟਾਈਮ ਲਵਾਇਆ ਯਾਰ ਅੱਜ। ਇਹ ਨਹਾਉਣ ਚ ਨਹੀਂ ਆਇਆ ਹੈਗਾ, ਸਭ ਤੋਂ ਪਹਿਲਾਂ ਤਾਂ ਉੱਠਿਆ ਵਾ ਨਾਲੇ। ਸੁੱਤਾ ਹੀ ਨਹੀਂ ਹੈਗਾ ਇਹ ਤਾਂ, ਸੁੱਤਾ ਹੀ ਨਹੀਂ ਰਾਤ ਦੇ ਫੋਨ ਦੇਖੀ ਗਿਆ। ਸੁੰਨ ਚੜਦਾ, ਹਵਾ ਬਹੁਤ ਆ, ਰਮਾਲਾ ਬੰਨੀ ਵੀ ਨੇ। ਇਹਨਾਂ ਨੂੰ ਰਜਾ ਕੇ ਫੇਰ ਤੁਰਦੇ ਆ।
ਪਹੁੰਚ ਗਏ ਆਪਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਾਟਕ ਵੀ ਖੁੱਲੇ ਹੀ ਨੇ। ਠੰਡ ਬਹੁਤ ਹੈ, ਦਸਤਾਨਿਆਂ ਨੂੰ ਵੀ ਹੱਥ ਸੁੰਨ ਹੋ ਰਹੇ ਨੇ। ਆਪਾਂ ਪਹੁੰਚ ਗਏ ਮੋਰਿੰਡੇ, ਤੀਹ ਬੱਤੀ ਕਿਲੋਮੀਟਰ ਦਾ ਸਫ਼ਰ ਕੱਢ ਲਿਆ। ਰੋਡ ਆ ਵੀ ਜਾਂਦਾ, ਇਹ ਸਾਰਾ ਹੀ ਖਰਾਬ ਹੈ। ਆਪਾਂ ਇਹ ਰੋਪੜ ਵਾਲਾ ਰੋਡ ਆ ਆਪਾਂ ਨੂੰ ਮੋਰਿੰਡੇ ਤੋਂ ਬੱਤੀਆਂ ਤੋਂ, ਪਰ ਆਪਾਂ ਸਿੱਧਾ ਜਾਣਾ ਹੁਣ ਤੋਂ ਕੁਰਾਲੀ ਨੂੰ ਹੋ ਕੇ ਜਾਵਾਂਗੇ ਆਪਾਂ। ਮਾੜਾ ਜਿਹਾ ਚਾਨਣਾ ਜਿਹਾ ਹੋਇਆ, ਪਰ ਹਲੇ ਖਲਕਤ ਹੈ ਨਹੀਂ। ਇਹਦੇ ਨਾਲ ਟਾਇਰ 'ਚ ਘਟ ਗਈ ਹਵਾ ਪਿੱਛੇ ਵਾਲੇ 'ਚ। ਇਹ ਭਰਾਉਣੇ ਆ ਅੱਗੇ ਤੋਂ ਹੁਣ ਦੇਖ ਕੇ ਪੰਪ ਪੰਪ ਤੋਂ ਪਿੱਛੇ ਪਤਾ ਕਰਿਆ ਹੈ ਨਹੀਂ।
ਆਪਾਂ ਹੁਣ ਹਾਈਵੇ ਦੇ ਉੱਪਰ ਚੜ ਗਏ। ਪਹਿਲਾਂ ਆਪਣੀ ਸਪੀਡ ਹੈਗੀ ਸੀ ਚਾਲੀ ਪੰਜਾਹ, ਚਾਲੀ ਪੰਜਾਹ, ਹੁਣ ਆਪਾਂ ਸੱਠ ਸੁੱਠ ਦੇ ਕਰੀਬ ਜਾਵਾਂਗੇ। ਸੱਠ ਕੁ ਕਿਲੋਮੀਟਰ ਰਹਿ ਗਿਆ ਉਰੇ ਤੋਂ। ਰੋਪੜ ਹੋਊਗਾ ਉਰੇ ਤੋਂ ਤਿੰਨ ਚਾਰ ਕਿਲੋਮੀਟਰ, ਤਿੰਨ ਚਾਰ ਕਿਲੋਮੀਟਰ ਹੋਊਗਾ ਰੋਪੜ। ਬਸ ਤਿੰਨ ਚਾਰ ਕਿਲੋਮੀਟਰ ਰੋਪੜ ਰਹਿ ਗਿਆ। ਟ੍ਰੈਫਿਕ ਵਾਲੇ ਠੀਕ ਆ। ਮੌਸਮ ਦਿਨ ਦਾ ਥੋੜਾ ਉੱਚਾ ਹੋ ਗਿਆ, ਪਰ ਧੁੰਦ ਹੈਗੀ ਅੱਜ। ਵੀਡੀਓ ਦੇ ਵਿੱਚ ਦਿਖਦੀ ਨਹੀਂ। ਲੈ ਵੀ ਰੋਪੜ ਚੌਦਾਂ ਕਿਲੋਮੀਟਰ ਆ, ਸਾਡਾ ਅੰਦਾਜ਼ਾ ਗਲਤ ਦਾ। ਅਨੰਦਪੁਰ ਸਾਹਿਬ ਰਹਿ ਗਿਆ ਤਰਵੰਜਾ ਕਿਲੋਮੀਟਰ।
ਆ ਖੜੇ ਆ ਪੰਪ ਤੇ, ਹਵਾ ਭਰ ਰਹੇ ਆ। ਦੋਵਾਂ ਚ ਘੱਟ ਦੀ ਟਾਇਰਾਂ ਚ।
ਉਹ ਅਰਸ਼ ਤਾਂ ਉਹੀ ਲੱਗੀ ਜਾਂਦਾ ਓਏ ਤੂੰ।
ਬਾਈ ਹੱਥ ਸੁੰਨ ਹੋ ਗਏ। ਆਹ ਦੇਖ ਲਓ, ਆਹ ਪਹਿਲਾਂ ਜੈਕਟ ਪਾ ਕੇ ਮੈਂ ਹੁਣ ਇਕੱਠਾ ਹੋਈ ਬੈਠਾ। ਓਏ ਇਹ ਆਪਾਂ ਪਤਾ ਨਹੀਂ ਕਿਹੜਾ ਹਾਈਵੇ ਆ, ਇਹ ਟੋਲ ਕ੍ਰਾਸ ਕਰ ਰਿਹਾ। ਦਿਨ ਚੜ ਗਿਆ, ਲਾਲੀ ਵੀ ਆਈ ਥੋੜੀ ਥੋੜੀ, ਪਰ ਸੂਰਜ ਨਹੀਂ ਨਿਕਲਿਆ ਹਲੇ। ਰੋਡ ਬੜਾ ਸੋਹਣਾ ਇਹ, ਸਾਫ ਹੈ, ਪਰ ਟ੍ਰੈਫਿਕ ਵੀ ਥੋੜੀ ਹੋਇਆ ਇਹਦੇ ਤੇ। ਮੈਂ ਅੱਠ ਤੋਂ ਬਾਅਦ ਜਦੋਂ ਟ੍ਰੈਫਿਕ ਵੀ ਲੱਗ ਜਾਣੀ ਆ, ਧੁੱਪ ਵੀ ਚੜ ਜਾਣੀ ਆ। ਜੋ ਦਿਨ ਚੜ ਰਿਹਾ, ਠੰਡ ਵਧ ਰਹੀ ਆ।
ਆਈ ਲਵ ਰੂਪਨਗਰ। ਬਾ ਰੋਪੜ ਪਹੁੰਚ ਗਏ। ਨਹੀਂ ਆਪਾਂ ਇੱਧਰ ਨੂੰ ਆਉਣਾ ਤਾਂ। ਬਾਈ ਜੀ ਬਹਿ ਜਾਓ, ਅੱਧਾ ਘੰਟਾ ਨਹੀਂ ਲੱਗਣਾ ਹੈਗਾ, ਮਿੰਟ ਦੋ ਨਹੀਂ ਲੱਗਣੇ ਉਰੇ।
ਚੌਂਕੀ ਵੀ ਨਾਲ।
ਰੋਪੜ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਬਾਹਰ ਨਿਕਲੇ ਆ। ਧੁੰਦ ਇੱਕੋ ਲਗਤ ਇੰਨੀ ਆਈ ਆ, ਵੀਡੀਓ 'ਚ ਤਾਂ ਹਲੇ ਪਤਾ ਨਹੀਂ ਲੱਗਦਾ। ਆ ਗੱਡੀ ਹਲੇ ਸੌ ਮੀਟਰ ਵੀ ਆਪਾਂ ਨੂੰ ਦੂਰ ਨਹੀਂ। ਇਹ ਬਸ ਦਿਖਦਾ ਨਹੀਂ ਹੁਣ ਕੁਝ। ਐਨਕ ਤਾਰਨੀ ਪੈਣੀ ਆ, ਉਸੇ ਜੰਮ ਗਈ ਪੂਰੀ। ਯਾਰ ਇਹ ਲਾਉਣਾ ਲਾਉਣਾ।
ਚਾਰੇ ਇੰਡੀਕੇਟਰ ਕਰਤੇ ਹੁਣ, ਧੁੰਦ ਬਹੁਤ ਆ। ਮੈਂ ਕਹਿੰਦਾ ਪੰਜਾਹ ਸੱਠ ਕਿਲੋਮੀਟਰ ਦੀ ਸਪੀਡ ਹੋਊਗੀ, ਬਹੁਤੀ ਹੈਗੀ। ਪਰ ਟਾਈਮ। ਲਓ ਜੀ, ਆਪਾਂ
ਕਾਹਨੂੰ ਸ਼ਰਮ ਆ ਰਹੀ ਹੈ।
ਜ਼ਿਮੀਂਦਾਰ ਢਾਬੇ ਤੇ ਆ ਗਏ। ਹੁਣ ਤਾਂ ਸ਼ਬਦ ਵੀ ਨਹੀਂ ਨਿਕਲ ਰਹੇ ਵੀ ਅੰਦਰੋਂ ਕੀ ਕਿਹਾ ਜਾਵੇ, ਸੁੰਨ ਚੜਿਆ ਵਾ ਪੂਰਾ। ਇੱਧਰ ਕੰਮ ਹੀ ਨਹੀਂ ਉਤਰਿਆ।
ਚਲੋ ਯਾਰ, ਚਾਹ ਚੂ ਪੀਏ।
ਚਾਹ ਪੀ ਕੇ ਅੱਗੇ ਵਧਦੇ ਆ, ਪੱਚੀ ਤੀਹ ਕਿਲੋਮੀਟਰ ਦਾ ਸਫ਼ਰ ਰਹਿ ਗਿਆ।
ਵਧਾ ਦੇ ਪੰਜ ਕੁ ਹੋਰ।
ਪੰਜ, ਚੱਲ ਪੈਂਤੀ ਲਾ ਲਾ, ਇੰਨਾ ਦਾ ਹੋਣਾ ਵੀ ਨਹੀਂ, ਪੱਚੀ ਕੁ ਹੋਊਗਾ ਮੈਨੂੰ ਲੱਗਦਾ।
ਪੱਚੀ ਕਿਲੋਮੀਟਰ ਰਹਿ ਗਏ।
ਚੱਲ ਵੇਖੀ ਆਉਂਦੀ ਏ।
ਚਲੋ ਚਲੋ ਚਲੋ, ਆ ਜਾਓ। ਇਹ ਆ ਗਈ, ਸ਼ੁਕਰੀਆ ਬਾਈ ਤੇਰਾ। ਇਹੀ ਆ ਹੁਣ ਜੋ ਜੋ ਹੈ ਇਹੀ ਹੈ, ਇਹ ਤੋਂ ਬਾਅਦ ਦੁਨੀਆ ਖਾ।
ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਗੱਦੀ ਦਿਵਸ ਆ, ਤੇਈ ਨਵੰਬਰ ਦੋ ਹਜ਼ਾਰ ਪੱਚੀ, ਤੇ ਅੱਜ ਦੀ ਆਪਣੀ ਰਾਈਡ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ। ਆਪਾਂ ਬਸ ਜਾ ਰਹੇ ਹਾਂ, ਚਾਹ ਪੀ ਲਈ, ਹੁਣ ਅੱਗੇ ਵਧਦੇ ਹਾਂ। ਤੇ ਉਰੇ ਤੋਂ ਮੈਨੂੰ ਲੱਗਦਾ ਅੱਧਾ ਕੁ ਘੰਟਾ ਹੋਰ ਲੱਗੂ, ਅੱਧਾ ਘੰਟੇ ਦੇ ਕਰੀਬ ਹੋਰ ਲੱਗੂ, ਪਹੁੰਚ ਜਾਂਗੇ ਆਪਾਂ ਸਿਰੇ। ਚਾਹ ਪੀ ਲਈ ਪਰ ਠੰਡ ਨਹੀਂ ਉਤਰ ਰਹੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਗੱਦੀ ਦਿਵਸ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਚੱਲ ਪਿਆ ਆਪਾਂ ਅੱਗੇ ਨੂੰ ਹੁਣ। ਆਹ ਨਿਕਲਿਆ ਆਇਆ ਵੀਰ, ਇਹਦਾ ਕੋਈ ਹਲੇ ਫਾਇਦਾ ਤਾਂ ਹੋ ਨਹੀਂ ਰਿਹਾ, ਠੰਡੇ ਲੱਗ ਰਹੀ ਆ ਹਲੇ ਤਾਂ। Gurdwara ਸ਼੍ਰੀ ਕੇਸਗੜ੍ਹ ਸਾਹਿਬ ਤੋਂ ਪਹਿਲਾਂ ਤਿੰਨ ਕਿਲੋਮੀਟਰ ਪਹਿਲਾਂ ਸੰਗਤ ਦੇ ਰਹਿਣ ਦਾ ਪ੍ਰਬੰਧ ਕੀਤਾ ਵਾ। ਉਰੇ ਟੈਂਟ ਸਿਟੀ ਲੱਗੀ ਹੋਈ ਆ ਆਹ ਪੂਰੀ। ਇੱਥੇ ਲਾ ਲਓ ਤੁਸੀਂ ਘੱਟੋ ਘੱਟ ਨਾ ਨਾ ਕਰਦੇ ਦੋ ਤਿੰਨ ਹਜ਼ਾਰ ਬੰਦਾ ਆਰਾਮ ਨਾਲ ਆ ਜਾਊਗਾ, ਵੱਧ ਵੀ ਆ ਸਕਦਾ, ਕਹਿ ਨਹੀਂ ਸਕਦੇ ਆਪਾਂ ਕੁਛ। ਤਿੰਨ ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸਾਹਿਬ, ਇੱਥੇ ਸਾਰੇ ਪ੍ਰਬੰਧ ਨੇ। ਚਲੋ ਹੁਣ ਚੱਲਦੇ ਹਾਂ ਆਪਾਂ ਅੱਗੇ ਨੂੰ। ਵਾਹਿਗੁਰੂ। ਸਮਾਂ ਹੋ ਗਿਆ ਅੱਠ ਵੱਜ ਕੇ ਪੰਦਰਾਂ ਮਿੰਟ, ਪਹੁੰਚ ਗਏ ਆਪਾਂ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ। ਹੁਣ ਕਰਦੇ ਹਾਂ ਦਰਸ਼ਨ। ਪਾਰਕਿੰਗ ਚ ਲਾ ਦਿੰਦੇ ਆ ਇੱਧਰ ਮੋਟਰਸਾਈਕਲ।
ਹੁਣ ਆਪਾਂ ਜੋੜੇ ਸਮਾਨ ਜਮ੍ਹਾਂ ਕਰਾ ਕੇ ਫਿਰ ਮੱਥਾ ਟੇਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ, ਜਿਹੜਾ ਪੰਜਾਂ ਤਖਤਾਂ ਵਿੱਚੋਂ ਤੀਸਰਾ ਤਖਤ ਹੈ। ਇਸ ਸਥਾਨ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਪੰਜ ਪਿਆਰਿਆਂ ਨੂੰ ਸਾਜਿਆ ਸੀ। ਇੱਥੇ ਭਾਰੀ ਸੰਗਤ ਦੇ ਇਕੱਠ ਵਿੱਚੋਂ ਗੁਰੂ ਸਾਹਿਬ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਪੰਜ ਸ਼ੀਸ਼ ਮੰਗੇ ਸਨ ਸੰਗਤ ਤੋਂ, ਤੇ ਉਹਨਾਂ ਵਿੱਚੋਂ ਪਹਿਲੇ ਭਾਈ ਦਇਆ ਰਾਮ, ਦੂਜਾ ਭਾਈ ਧਰਮਦਾਸ, ਤੀਜਾ ਭਾਈ ਹਿੰਮਤ ਰਾਏ ਤੇ ਚੌਥਾ ਭਾਈ ਮੋਹਕਮ ਚੰਦ ਤੇ ਪੰਜਵਾਂ ਭਾਈ ਸਾਹਿਬ ਚੰਦ ਜੀ ਨੇ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਪੰਜ ਪਿਆਰੇ ਸਾਜਿਆ, ਖੰਡੇ ਦੀ ਪੌਲ ਨਾਲ ਅੰਮ੍ਰਿਤ ਛਕਾਇਆ ਤੇ ਬਾਅਦ ਵਿੱਚ ਉਹਨਾਂ ਪੰਜ ਪਿਆਰਿਆਂ ਤੋਂ ਖੰਡੇ ਦੀ ਪੌਲ ਦਾ ਅੰਮ੍ਰਿਤ ਛਕਿਆ ਤੇ ਗੁਰੂ ਗੋਬਿੰਦ ਦਾਸ ਤੋਂ, ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ ਅਤੇ ਸੰਗਤਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਤੇ ਗੁਰੂ ਦੇ ਨਾਲ ਲੜ ਲੱਗਣ ਲਈ ਬੇਨਤੀ ਕੀਤੀ। ਅੱਜ ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਪਹੁੰਚੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ, ਇੱਥੇ ਵੀ ਕਰਦੇ ਹਾਂ ਦਰਸ਼ਨ। ਬਾਉਲੀ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਇੱਕ ਸੌ ਬੱਤੀ ਪੌੜੀਆਂ ਉਤਰ ਕੇ ਹੇਠਾਂ ਆਉਣਾ ਪੈਂਦਾ।
ਇੱਕ ਸੌ ਬੱਤੀ ਪੌੜੀਆਂ।
ਆਨੰਦਗੜ੍ਹ ਕਿਲ੍ਹਾ। ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਸਮੇਂ ਦੀਆਂ ਇਤਿਹਾਸਕ ਪੌੜੀਆਂ ਇੱਧਰਲੇ ਪਾਸੇ ਨੇ, ਉਹ ਵੀ ਆਪਾਂ ਦਰਸ਼ਨ ਕਰਦੇ ਹਾਂ ਕਿਲ੍ਹੇ ਦੇ ਬੈਕ ਸਾਈਡ। ਇਹ ਉਸ ਸਮੇਂ ਦੀਆਂ ਇਤਿਹਾਸਕ ਪੌੜੀਆਂ ਨੇ ਜਿਨ੍ਹਾਂ ਤੇ ਕਿਸੇ ਟਾਈਮ ਗੁਰੂ ਸਾਹਿਬ ਦੇ ਚਰਨ ਪਏ ਸੀ।
ਆਈਏ, ਸ਼ਹੀਦਾਂ ਦਾ ਦਰਬਾਰ ਹੈ, ਸ਼ਹੀਦਾਂ।
ਇਹ ਚੁਰਾਸੀ ਪੌੜੀਆਂ ਨੇ।
ਇਹਦੇ ਨਾਲ ਵੀ ਦੇਖੀ ਪੌੜੀਆਂ ਬਣਾਈਆਂ ਹੋਈਆਂ ਨੇ।
ਇਹ ਤਾਂ ਉਹ ਦੂਏ ਲੋਟ ਕਰਿਆ ਵਾ ਕੰਮ।
ਔਖੇ ਰਾਹਾਂ ਤੇ ਚੱਲਦਾ।
ਆਪਾਂ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਦੇ ਦਰਸ਼ਨ ਕਰ ਲਏ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਕੀ ਲਾਹੌਰ। ਉਰੇ ਤੋਂ ਪੰਦਰਾਂ ਕਿਲੋਮੀਟਰ ਹੈ, ਤੇਰਾਂ ਕਿਲੋਮੀਟਰ ਹੈ। ਹੁਣ ਆਪਣਾ ਬਰਾਬਰ ਉੱਪਰ ਨਹਿਰ ਚੱਲ ਰਹੀ ਆ ਆਪਣੇ, ਤਾਂ ਕਰਕੇ ਠੰਡ ਆ ਇੱਧਰ। ਉਹ ਵੀ ਪਹਾੜੀ ਇਲਾਕਾ ਥੋੜਾ ਜਿਹਾ ਇਹ, ਤਾਂ ਵੀ ਫਰਕ ਆ ਕੁਛ। ਹੁਣ ਛੋਟੇ ਮੋਟੇ ਪਹਾੜਾਂ ਨਾਲ ਮੱਥਾ ਲਾਉਣਾ ਆਪਾਂ ਨੇ।
ਲੱਗੇ ਹੋਏ ਨੇ।
ਬਸ ਰਹਿ ਗਿਆ ਪੰਜ ਕਿਲੋਮੀਟਰ ਗੁਰਦੁਆਰਾ ਸਾਹਿਬ। ਇੱਧਰ ਮੋਟਰਸਾਈਕਲ ਦੇ
ਤਾਰਾ ਦੂਰਾ ਪੱਟ ਦੇਣੀ ਆਏ ਹੁਣ।
ਮੀਟਰ ਵਾਲੀ ਤਾਰ ਕਹਿੰਦੇ ਦਿੱਕਤ ਕਰ ਰਹੀ ਹੈ, ਆਵਾਜ਼ ਕਰ ਰਹੀ ਹੈ।
ਇਹ ਨਹੀਂ ਪਤਾ ਕੈਰੇ ਚੱਕ ਦੇਵੇ।
ਹਰਸ਼ ਕਹਿੰਦਾ ਪੱਟੇ ਦੇਣੀ ਆ ਹੁਣ।
ਪਹਾੜ ਦੇਖ ਪਹਾੜ ਦੇਖ ਸਕਦੇ ਹੋ ਤੁਸੀਂ, ਪਹਾੜ ਦਿਖਣ ਲੱਗ ਗਏ।
ਪੱਟੀ ਗਈ ਦੇਣੀ ਕੀ ਹੈ?
ਸ਼ੱਕ ਦਾ ਕੰਮ ਇਹਦਾ।
ਨਿਊਟਰਲ ਕਰਤਾ ਹੀ ਕੰਮ।
ਜ਼ੀਰੋ ਮੀਟਰ।
ਕਹਿੰਦੇ ਚੋਰ ਲੱਗ ਰਿਹਾ ਪੂਰਾ। ਆਪਣੇ ਫੋਨ ਦੇ ਨੈਟਵਰਕ ਟਾਵਰ ਗਏ ਉੱਡ। ਹਿਮਾਚਲ ਪ੍ਰਦੇਸ਼ ਚ ਐਂਟਰ ਕਰ ਗਏ ਆਪਾਂ। ਮੋਟਰਸਾਈਕਲ ਦਾ ਪੂਰਾ ਡਾਟ ਪੈ ਰਿਹਾ।
ਗੁਰਦੁਆਰਾ ਨੜ ਸਾਹਿਬ ਪਾਤਸ਼ਾਹੀ ਦਸਵੀਂ, ਪਹਿਲਾਂ ਆਪਾਂ ਉੱਧਰ ਦਰਸ਼ਨ ਕਰਦੇ ਆਂ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ ਦੇ, ਆਪਾਂ ਵਾਪਸੀ ਦੇ ਦਰਸ਼ਨ ਕਰਾਂਗੇ।
ਫੇਰ ਪਹਿਲਾਂ ਚਲੋ ਚਲੋ ਪਾਇਆ।
ਖਤਰਿਆਂ ਦੇ ਖਿਲਾੜੀ ਬਣ ਰਹੇ ਆ ਜੀ ਅੱਜ। ਆਹ ਵੇਖੋ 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 ਵੇਖੋ।
ਲਓ ਵੀ ਇਹਨਾਂ ਦਾ ਲਵਾਤਾ ਜ਼ੋਰ ਪੂਰਾ।
ਇੱਧਰ ਆ ਵੇਖ।
ਪਹੁੰਚ ਗਏ ਆਪਾਂ ਗੁਰਦੁਆਰਾ ਨੜ ਸਾਹਿਬ। ਬਹੁਤ ਸ਼ਾਂਤੀ ਆ ਉਰੇ, ਪੰਛੀਆਂ ਦੀ ਆਵਾਜ਼, ਪਾਣੀ ਦੀ ਆਵਾਜ਼ ਤੇ ਸ਼ਾਂਤੀ, ਸਕੂਨ ਮਿਲਦਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਨੜ ਸਾਹਿਬ। ਇੱਥੇ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ ਸੀ, ਉਸ ਹਮਲੇ ਦਾ ਸਬੂਤ ਆ। ਇੱਕ ਵੱਡਾ ਪੱਥਰ ਆ ਜਿਹਦੇ ਉੱਤੇ ਗੋਲੀਆਂ ਦੇ ਨਿਸ਼ਾਨ ਨੇ। ਰੇਤਲੇ ਜਿਹੇ ਪਹਾੜ ਨੇ, ਮਿੱਟੀ ਖਿਸਕੀ ਮਿੱਟੀ ਖਿਸਕੀ ਜਾਂਦੀ ਆ ਥੋੜੀ ਥੋੜੀ। ਖੇਤੀ ਵੀ ਕਰੀ ਜਾਂਦੇ ਨੇ ਲੋਕ ਉਰੇ ਥੋੜੀ ਥੋੜੀ, ਕਣਕ ਬੀਜ ਰਹੇ ਨੇ, ਆਲੂ ਲਾ ਰਹੇ ਨੇ। ਤਿੰਨ ਤਿੰਨ ਜੀਰੀ ਤਾਂ ਨਹੀਂ ਹੁੰਦੀ ਹੁਣ, ਸਭ ਕੁਝ ਹੋ ਜਾਂਦਾ। ਪਾਣੀ ਕੁਦਰਤ ਵੱਲੋਂ ਮਿਲੀ ਜਾਂਦਾ ਇਹਨਾਂ ਨੂੰ। ਹੁਣ ਪਹੁੰਚ ਗਏ ਆਪਾਂ ਗੁਰਦੁਆਰਾ ਗੁਰੂ ਕਾ ਲਾਹੌਰ।
ਇਹ ਗੁਰਦੁਆਰਾ ਸਾਹਿਬ ਪਹਾੜਾਂ ਦੀ ਬੁੱਕਲ 'ਚ ਬਣ- ਬਣਿਆ ਹੋਇਆ। ਹੁਣ ਕਰਦੇ ਹਾਂ ਆਪਾਂ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ। ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਜਾਂਦਾ। ਇੱਥੇ ਲਾਹੌਰ ਦੇ ਨਿਵਾਸੀ ਹਰਜਸ ਦੀ ਪੁੱਤਰੀ, ਭਾਈ ਹਰਜਸ ਦੀ ਸੁਪੁੱਤਰੀ ਦਾ ਵਿਆਹ ਮਾਤਾ ਜੀਤ ਕੌਰ ਦਾ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੋਇਆ ਤੇਈ ਹਾੜ ਸੰਨ ਸੋਲਾਂ ਸੌ ਸਤੱਤਰ ਈਸਵੀ ਚ। ਤੇ ਇੱਥੇ ਇਸ ਜਗ੍ਹਾ ਦਾ ਨਾਮ, ਪਿੰਡ ਦਾ ਨਾਮ ਗੁਰੂ ਸਾਹਿਬ ਨੇ ਆਪ ਰੱਖਿਆ ਗੁਰੂ ਕਾ ਲਾਹੌਰ। ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਇੱਥੇ ਵਿਆਹ ਪੁਰਬ ਗੁਰੂ ਸਾਹਿਬ ਦਾ ਮਨਾਇਆ ਜਾਂਦਾ ਤੇ ਸੰਗਤਾਂ ਬੜੇ ਧੂਮ-ਧਾਮ ਨਾਲ ਪਹੁੰਚਦੀਆਂ ਨੇ। ਅੱਜ ਹੁਣ ਇੱਥੇ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਪਹਾੜਾਂ ਦੀ ਬੁੱਕਲ 'ਚ ਬਣਿਆ ਹੋਣ ਕਰਕੇ ਗੁਰੂ ਘਰ ਦੇ ਵਿੱਚ ਸ਼ਾਂਤੀ ਬਹੁਤ ਆ। ਚਾਰੇ ਪਾਸੇ ਪੰਛੀਆਂ ਦੀ ਆਵਾਜ਼ ਸੁਣ ਰਹੀ ਆ। ਇੰਨੀ ਸ਼ਾਂਤੀ ਬਹੁਤ ਘੱਟ, ਅੱਜ ਕੱਲ੍ਹ ਤਾਂ ਬਹੁਤ ਘੱਟ ਆ। ਗੁਰਦੁਆਰਾ ਗੁਰੂ ਕਾ ਲਾਹੌਰ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦਾ ਘੋੜੇ ਨੇ ਪੌੜ ਮਾਰਿਆ ਸੀ ਤੇ ਉੱਥੇ ਖਾਰੇ ਪਾਣੀ ਦਾ ਚਸ਼ਮਾ ਫੁੱਟਿਆ ਸੀ।
ਤਿੰਨ ਸੌ ਪੰਜਾਹ ਸਾਲਾਂ ਦੇ।
ਉਹ ਇਸ ਸਥਾਨ ਆ ਇਹ, ਇੱਥੋਂ ਪਾਣੀ ਹਲੇ ਵੀ ਨਿਕਲਦਾ ਜਿਹੜਾ ਕਿ ਖਾਰਾ ਹੈ। ਆਪਾਂ ਦਰਬਾਰ ਸਾਹਿਬ ਦੇ ਕਰ ਲਏ ਦਰਸ਼ਨ, ਗੁਰਦੁਆਰਾ ਗੁਰੂ ਕਾ ਲਾਹੌਰ। ਹੁਣ ਆਪਾਂ ਵੱਧਦੇ ਹਾਂ ਅੱਗੇ ਨੂੰ। ਉਰੇ ਤੋਂ ਆਪਾਂ ਇਹ ਵੀਡੀਓ ਸਮਾਪਤ ਕਰਦੇ ਹਾਂ। ਕਿਵੇਂ ਲੱਗੀ ਵੀਡੀਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਤਿਹਾਸ ਦੱਸਦੇ ਕੋਈ ਗਲਤੀ ਹੋਈ ਤਾਂ ਉਹਦੀ ਮਾਫੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।